ਹੈਲੋ ਫਰੈਂਡਸ, ਰਾਮ ਰਾਮ ਜੀ। ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਲਾਇਨਿਗ ਵਾਲੇ ਸੂਟ ਦੀ ਕਟਿਗ। ਇਹ ਔਰਗੈਂਜ਼ਾ ਫੈਬਰਿਕ ਵਿੱਚ ਹੈ, ਜਿਸ ਦੀ ਜਿਹੜੀ ਲੈਂਥ ਹੈ ਉਹ ਫੁੱਲ ਰੱਖਣੀ ਹੈ ਤੇ ਛਾਤੀ 17 ਇੰਚ ਹੈ, ਕਮਰ ਜਿਹੜੀ ਹੈ ਉਹ 13 ਇੰਚ ਹੈ ਤੇ ਹਿੱਪ ਜਿਹੜੀ ਹੈ 17.5 ਇੰਚ ਹੈ, ਯਾਨੀ ਕਿ ਛਾਤੀ 34, ਕਮਰ 26, ਹਿੱਪ 34.5। ਇਹਦਾ ਅਸੀਂ ਅੱਧ ਕਰ ਲੈਣਾ ਹੈ। ਅੱਧ ਕਰਕੇ ਇਸ ਦਾ ਅਸੀਂ ਲਗਾਉਣਾ ਹੈ ਡਰਾਫ। ਸਭ ਤੋਂ ਪਹਿਲੇ ਅਸੀਂ ਤੀਰੇ ਦਾ ਨਿਸ਼ਾਨ ਲਗਾਉਣਾ ਹੈ। ਇਹ ਜਿਹੜੀ ਲਾਇਨਿਗ ਹੈ, ਮੈਂ ਧੋ ਕੇ ਪ੍ਰੈਸ ਕਰਕੇ ਇਸ ਦੀ ਤਹਿ ਲਗਾ ਲਈ ਹੈ ਤੇ ਹੁਣ ਮੈਂ ਇਸ 'ਤੇ ਡਰਾਫ ਲਗਾਉਣਾ ਹੈ। ਸਭ ਤੋਂ ਪਹਿਲੇ ਤੀਰੇ ਦਾ ਨਾਪ ਲਗਾਉਣਾ ਗਾ। ਤੀਰੇ ਦਾ ਨਾਪ ਲਗਾਉਣੇ ਲਈ 6 ਇੰਚ ਮੈਂ ਤੀਰਾ ਲਿਆ ਹੈ ਤੇ 6.5 ਇੰਚ ਮੋਢਾ ਲਿਆ ਹੈ। ਤੁਸੀਂ ਦੇਖੋਗੇ 6 ਇੰਚ ਤੀਰਾ ਹੈ ਤੇ 6.5 ਇੰਚ ਮੋਢੇ ਦਾ ਨਿਸ਼ਾਨ ਲਗਾਇਆ ਹੈ। ਉਸ ਤੋਂ ਬਾਅਦ ਅਸੀਂ ਛਾਤੀ ਲੈਣੀ ਹੈ। ਛਾਤੀ ਜਿਹੜੀ 34 ਹੈ, ਅਸੀਂ ਇਸ ਦਾ ਅੱਧ ਕਰ ਲੈਣਾ ਹੈ, ਠੀਕ ਹੈ। ਜੇਕਰ ਅਸੀਂ ਸੂਟ ਦਾ ਨਾਪ ਲਿਆ ਹੈ ਤਾਂ ਅਸੀਂ ਉਹਦਾ ਅੱਧ ਕਰ ਲੈਣਾ ਹੈ। ਜੇਕਰ ਅਸੀਂ ਬਾਡੀ ਦਾ ਮੇਜ਼ਰਮੈਂਟ ਲਿਆ ਹੈ ਤਾਂ ਅਸੀਂ ਉਹਦਾ 4 ਪਾਰਟ ਕਰ ਲੈਣਾ ਗਾ। ਤੇ ਇਸ ਦਾ ਅਸੀਂ 4 ਪਾਰਟ ਕੀਤਾ ਤਾਂ 8.5 ਆਇਆ ਹੈ ਤੇ 8.5 ਰੱਖਣੀ ਹੈ ਇਹਦੀ ਛਾਤੀ। 8.5 ਤੇ ਅਸੀਂ ਨਿਸ਼ਾਨ ਲਗਾ ਲੈਣਾ ਗਾ ਇਸ ਤਰ੍ਹਾਂ ਕਰਕੇ। ਤੇ ਉਸ ਤੋਂ ਬਾਅਦ ਮੋਢੇ ਤੋਂ ਕਮਰ ਤੱਕ ਦਾ ਨਿਸ਼ਾਨ ਲਗਾਉਣਾ ਹੈ, ਜਿਹੜਾ ਮੈਂ 7 ਇੰਚ ਤੇ ਲਗਾਇਆ ਹੈ, ਠੀਕ ਹੈ। ਫਿਰ ਮੋਢੇ ਦੀ ਉਸ ਲਾਈਨ ਤੇ ਇੰਚੀ ਟੇਪ ਰੱਖ ਕੇ ਨੀਚੇ ਤੱਕ ਦਾ ਅਸੀਂ ਹਿੱਪ ਦਾ ਨਿਸ਼ਾਨ ਲਗਾਉਣਾ ਹੈ, ਜਿਹੜਾ ਮੈਂ 15 ਇੰਚ ਤੇ ਲਗਾਇਆ ਹੈ। ਤੇ ਇਸ ਨਿਸ਼ਾਨ ਨੂੰ ਕਰ ਲੈਣਾ ਹੈ ਸਿੱਧਾ। ਸਿੱਧਾ ਕਰਨੇ ਤੋਂ ਬਾਅਦ ਇਸ ਤੇ ਲਗਾਉਣਾ ਹੈ ਅਸੀਂ ਨਿਸ਼ਾਨ, ਜੋ ਮੇਜ਼ਰਮੈਂਟ ਹੈ ਉਹਦਾ ਅਸੀਂ ਨਿਸ਼ਾਨ ਲਗਾਉਣਾ ਗਾ। ਛਾਤੀ ਦਾ ਅਸੀਂ ਨਿਸ਼ਾਨ ਲਗਾ ਲਿਆ ਹੈ 8.5 ਇੰਚ ਤੇ ਕਮਰ ਦਾ ਲਗਾਉਂਗੇ 13 ਇੰਚ, ਕਿਉਂਕਿ ਇਸ ਵਿੱਚ ਮੈਂ ਪਲੇਟਾਂ ਪਾਉਣੀਆਂ ਹੈਗੀਆਂ ਫਰੰਟ ਔਰ ਬੈਕ ਵਿੱਚ, ਤਾਂ ਮੈਂ ਇਸ ਤੇ 13.5 ਇੰਚ ਦਾ ਨਿਸ਼ਾਨ ਲਗਾਉਂਗੀ ਤਾਂ ਕਿ ਜਿਹੜਾ ਅੱਧਾ ਅੱਧਾ ਇੰਚ ਸਾਡਾ ਪਲੇਟਾਂ ਵਿੱਚ ਚਲਿਆ ਜਾਣਾ ਗਾ, ਪਲੋਈਆਂ ਜਿਹਨੂੰ ਕਹਿੰਦੇ ਗੇ। ਉਸ ਤੋਂ ਬਾਅਦ ਹਿੱਪ ਦਾ ਨਿਸ਼ਾਨ ਹੈ। ਹਿੱਪ ਦਾ ਜੋ ਮੇਜ਼ਰਮੈਂਟ ਹੁੰਦਾ ਗਾ ਉਹੀ ਰੱਖ ਹੁੰਦਾ ਗਾ, ਠੀਕ ਹੈ। ਹਿੱਪ 8.5 ਹੈ ਤਾਂ 8.5 ਤੋਂ ਥੋੜ੍ਹਾ ਜਿਹਾ ਜ਼ਿਆਦਾ ਹੈ, ਇੱਕ ਸੂਤ, ਇੱਕ ਜਾਂ ਦੋ ਸੂਤ ਜ਼ਿਆਦਾ ਹੈ। ਦੋ ਸੂਤ ਤੇ ਮੈਂ ਨਿਸ਼ਾਨ ਲਗਾਇਆ ਹੈ। ਫਿਰ ਇਸ ਹਿੱਪ ਦੇ ਨਿਸ਼ਾਨ ਨੂੰ ਕਮਰ ਦੇ ਨਿਸ਼ਾਨ ਨਾਲ ਮਿਲਾ ਦਿੱਤਾ ਹੈ ਔਰ ਕਮਰ ਦੇ ਨਿਸ਼ਾਨ ਨੂੰ ਛਾਤੀ ਦੇ ਨਿਸ਼ਾਨ ਨਾਲ। ਹਲਕੀ ਜਿਹੀ ਗੁਲਾਈ ਦੇਣੀ ਹੈ ਕਿਉਂਕਿ ਜ਼ਿਆਦਾ ਹੈਵੀ ਸਾਈਜ਼ ਨਹੀਂ ਹੈ, ਨੋਰਮਲ ਸਾਈਜ਼ ਹੈ 17 ਛਾਤੀ ਦਾ। ਬਹੁਤੀ ਡੂੰਘਾਈ ਗੁਲਾਈ ਦੇਣੇ ਦੀ ਜ਼ਰੂਰਤ ਨਹੀਂ ਹੈ, ਤੁਸੀਂ ਹਲਕਾ ਜਿਹਾ ਲਗਾਉਣਾ ਗਾ ਨਿਸ਼ਾਨ।
ਉਸ ਤੋਂ ਬਾਅਦ ਅਸੀਂ ਮੋਢੇ ਦਾ ਡਰਾਫ ਲਗਾਉਣਾ ਗਾ, ਆਰਮ ਹੋਲ ਦਾ ਜਿਹੜਾ ਇਹ ਅਸੀਂ ਉੱਪਰ 6 ਇੰਚ ਲਿਆ ਥਾ, ਤਾਂ ਨੀਚੇ ਅਸੀਂ 5.5 ਤੇ ਨਿਸ਼ਾਨ ਲਗਾ ਲੈਣਾ ਗਾ, ਅੱਧਾ ਇੰਚ ਅੰਦਰ ਫਰੰਟ ਗੋਲਾਈ ਵਾਸਤੇ। ਤੇ ਇਹ ਤਿਰੇ ਦੀ ਅਸੀਂ ਕਾਟ ਪਾਣੀ ਹੈ, ਠੀਕ ਹੈ, ਅੱਧੇ ਇੰਚ ਦੀ, ਔਰ ਉੱਪਰ ਤੋਂ ਥੋੜ੍ਹਾ ਜਿਹਾ ਤਿਰਛਾ ਕੱਪੜਾ ਹੈ ਉਹ ਨਿਕਾਲ ਦੇਣਾ ਗਾ। ਤੇ 1 ਇੰਚ ਤੇ ਅਸੀਂ ਫਰੰਟ ਆਰਮ ਹੋਲ ਦੀ ਗੁਲਾਈ ਪਾਣੀ ਹੈ। ਉਸ ਤੋਂ ਬਾਅਦ ਆਰਮ ਹੋਲ ਤੋਂ ਉੱਪਰ ਫੇਰ 1 ਇੰਚ ਤੇ ਗੁਲਾਈ ਪਾਣੀ ਹੈ ਬੈਕ ਆਰਮ ਹੋਲ ਦੀ। ਇਹ ਦੋਨੋਂ ਗੁਲਾਈਆਂ ਤੇ ਅਸੀਂ ਨਿਸ਼ਾਨ ਲਗਾ ਲਿਆ ਹੈ। ਨਿਸ਼ਾਨ ਦੇਖੋ ਬਿਲਕੁਲ ਪ੍ਰੋਪਰ। ਫਿਰ ਅਸੀਂ ਐਕਸਟਰਾ ਮਾਰਜਨ, ਇਹ ਤਾਂ ਸਾਡਾ ਹੋ ਗਿਆ ਫਿਟਿੰਗ ਦਾ ਨਿਸ਼ਾਨ। ਫਿਰ ਅਸੀਂ ਐਕਸਟਰਾ ਮਾਰਜਨ ਰੱਖਣਾ ਹੈ ਜਿਹੜਾ ਸਾਡਾ ਕਟਿੰਗ ਦਾ ਹੋਣਾ ਗਾ। ਇਹ ਮੈਂ 2-2 ਇੰਚ ਦਾ ਰੱਖਿਆ ਹੈ। 2-2 ਇੰਚ ਤੇ ਮੈਂ ਨਿਸ਼ਾਨ ਲਗਾ ਲਿਆ ਹੈ ਛਾਤੀ ਤੇ, ਕਮਰ ਤੇ ਔਰ ਹਿੱਪ ਤੇ। ਇਸੀ ਤਰ੍ਹਾਂ ਇਸ ਦਾ ਜਿਹੜਾ ਫੁੱਲ ਘੇਰ ਨੀਚੇ ਤੱਕ ਹੈ, ਉਹ ਮੈਂ 10.5 ਦੀ ਕਟਿੰਗ ਕੀਤੀ ਹੈ। ਨੀਚੇ ਤੱਕ ਜਿਹੜਾ ਘੇਰ ਹੈ, ਪੱਲਾ ਜਿਹੜਾ ਰੱਖ ਹੋਣਾ ਗਾ, ਉਹ 10.5 ਤੇ ਰੱਖਿਆ ਹੈ ਤੇ ਇਸ ਦੀ ਕਰ ਦੇਣੀ ਹੈ ਕਟਿੰਗ। ਇਹ ਕਟਿੰਗ ਮੈਂ ਪਹਿਲੇ ਕਰਿਆ ਕਰਦੀ ਥੀ, ਫਿਰ ਮੇਰੇ ਮਾਈਂਡ 'ਚ ਆਇਆ ਕਿ ਮੈਂ ਕਿਉਂ ਨਾ ਇਸ ਦੀ ਵੀਡੀਓ ਬਣਾ ਲੂੰ, ਤਾਂ ਫਿਰ ਮੈਂ ਉਸ ਤੋਂ ਬਾਅਦ ਇਸ ਦੀ ਵੀਡੀਓ ਬਣਾਉਣ ਲੱਗ ਗਈ। ਤੇ ਤੁਸੀਂ ਦੇਖੋਗੇ ਕੰਧੇ ਦੀ ਕਟਾਈ ਪਾਈ ਹੈ। ਤੁਸੀਂ ਉੱਪਰ ਤੋਂ ਪਹਿਲੇ ਫਰੰਟ ਕਟਾਈ ਪਾ ਲੈਣੀ ਗੀ, ਸੋਰੀ, ਬੈਕ ਦੀ ਕਟਾਈ ਪਾ ਕੇ ਜਿਹੜਾ ਐਕਸਟਰਾ ਕੱਪੜਾ ਹੈ ਉਹ ਸਾਰਾ ਨਿਕਾਲ ਦੇਣਾ ਗਾ। ਇਹ ਔਰਗੈਂਜ਼ਾ ਦਾ ਫੈਬਰਿਕ ਹੈ। ਤੁਹਾਨੂੰ ਪਤਾ ਹੈ ਔਰਗੈਂਜ਼ਾ ਦਾ ਫੈਬਰਿਕ ਕਟਿੰਗ ਕਰਨੀ ਉਸਦੀ ਥੋੜ੍ਹੀ ਮੁਸ਼ਕਿਲ ਹੁੰਦੀ ਹੈ, ਕਿਉਂਕਿ ਇਹ ਕੱਪੜਾ ਖਿਸਕਦਾ ਬਹੁਤ ਹੈ ਔਰ ਇਹਨੂੰ ਬਿਨਾਂ ਪ੍ਰੈਸ ਕੀਤੇ ਤੁਸੀਂ ਕਦੇ ਵੀ ਕਟਿੰਗ ਨਾ ਕਰੋ। ਔਰਗੈਂਜ਼ਾ ਦੇ ਫੈਬਰਿਕ ਨੂੰ ਹਮੇਸ਼ਾ ਪ੍ਰੈਸ ਕਰਕੇ ਹੀ ਕਟਿੰਗ ਕਰੋ। ਇਹ ਮੈਂ ਲਾਈਨਿੰਗ ਦੀ ਕਟਿੰਗ ਕਰ ਲਈ ਹੈ ਤੇ ਉਸ ਤੋਂ ਬਾਅਦ ਇਹ ਤੀਰੇ ਦੀ ਅੱਧੇ ਇੰਚ ਦੀ ਜਿਹੜੀ ਸ਼ੇਪ ਦੇਣੀ ਹੈ, ਕਟਾਈ ਕਰਨੀ ਹੈ। ਤੁਸੀਂ 3 ਇੰਚ ਦਾ ਮਾਰਜਨ ਰੱਖ ਲੈਣਾ ਹੈ ਗਲੇ ਦਾ, ਠੀਕ ਹੈ। 3 ਇੰਚ ਗਲੇ ਦਾ ਮਾਰਜਨ ਰੱਖ ਕੇ ਉੱਤੇ ਹਲਕੀ ਜਿਹੀ ਅੱਧੇ ਇੰਚ ਦੀ ਕਟਾਈ ਪਾ ਦੇਣੀ ਹੈ।
ਇਹ ਸਾਡੀ ਹੋ ਗਈ ਹੈ ਕਟਿੰਗ। ਹੁਣ ਇਸ ਨੂੰ ਅਸੀਂ
ਠੀਕ ਹੈ, ਇਹਦੇ ਵਿੱਚ ਮੈਂ ਬੈਕ ਪੱਲਾ ਕੋਈ ਵੱਡਾ ਨਹੀਂ ਰੱਖਿਆ ਹੈ, ਬੈਕ ਫਰੰਟ ਦੋਨੋਂ ਬਰਾਬਰ ਹੀ ਰੱਖੇ ਹੈ। ਤੇ ਇਹ ਹੈਗਾ ਮੇਨ ਫੈਬਰਿਕ ਜਿਸ 'ਤੇ ਅਸੀਂ ਕਟਿੰਗ ਕਰਨੀ ਹੈ। ਇਸ ਨੂੰ ਮੈਂ ਪਹਿਲੇ ਹੀ ਪ੍ਰੈਸ ਕਰਕੇ ਤੈਅ ਲਗਾ ਕੇ ਰੱਖ ਲਿਆ ਸੀ।
ਇਹ ਔਰਗੈਂਜ਼ਾ ਦਾ ਫੈਬਰਿਕ ਹੈ।
ਤੇ ਜਦੋਂ ਤੁਸੀਂ ਇਹ ਪੈਨਲ ਵਾਲਾ ਡਿਜ਼ਾਈਨ ਹੈ ਇਹਦੇ 'ਤੇ ਦੋਨਾਂ ਸਾਈਡਾਂ 'ਤੇ, ਤਾਂ ਇਸ ਤਰ੍ਹਾਂ ਦਾ ਫੈਬਰਿਕ ਅਗਰ ਤੁਸੀਂ ਜਿਸ ਵੇਲੇ ਕਟਿੰਗ ਕਰਨਾ ਹੈ, ਅਗਰ ਕਢਾਈ ਵਾਲਾ ਹੈ, ਤਾਂ ਬਿਲਕੁਲ ਨੈਕ ਨਾਲ ਨੈਕ ਮਿਲਾ ਕੇ ਅਤੇ ਪੈਨਲ ਨਾਲ ਪੈਨਲ ਮਿਲਾ ਕੇ ਬਿਲਕੁਲ ਵਧੀਆ ਜਿਹੇ ਤਰੀਕੇ ਨਾਲ ਤੈਅ ਲਗਾ ਲੈਣੀ ਹੈ ਤੁਸੀਂ ਇਸ ਨੂੰ, ਤਾਂ ਕਿ ਜਿਹੜਾ ਨੈਕ ਦਾ ਡਿਜ਼ਾਈਨ ਅੱਗੇ ਪਿੱਛੇ ਨਾ ਹੋਵੇ।
ਪੈਨਲ ਫੈਬਰਿਕ ਹੈ ਤੇ ਬਿਲਕੁਲ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਸੈਂਟਰ ਵਿੱਚ, ਠੀਕ ਹੈ, ਸੈਂਟਰ ਵਿੱਚ ਕਰਕੇ ਇਸਦੀ ਤਹਿ ਲਗਾ ਲੈਣੀ ਹੈ। ਬਿਲਕੁਲ ਸਹੀ ਕਰਕੇ ਤਹਿ ਲਗਾ ਲੈਣੀ ਤੁਸੀਂ।
ਤੁਸੀਂ ਇਸ ਨੂੰ ਕੱਚਾ ਵੀ ਕਰ ਸਕਦੇ ਗੇ ਅਤੇ ਪਿੰਨ ਅਪ ਵੀ ਕਰ ਸਕਦੇ ਗੇ, ਠੀਕ ਹੈ। ਤੁਸੀਂ ਦੇਖੋਗੇ ਮੈਂ ਇਸ ਨੂੰ ਪਿੰਨ ਅਪ ਕਰਕੇ ਰੱਖਿਆ ਹੈ।
ਮੈਂ ਇਸਦੀ ਪਹਿਲਾਂ ਹੀ ਕਟਿੰਗ ਕਰ ਲਈ ਹੈ,
ਪਹਿਲੇ ਮੈਂ ਬੈਕ ਜਿਹੜਾ ਬੈਕ ਪੱਲਾ ਹੈ ਉਸ ਦੀ ਪ੍ਰੋਪਰ ਤੈਅ ਲਗਾ ਲਈ ਹੈ।
ਪ੍ਰੈਸ ਕਰ
ਉਸ ਤੋਂ ਬਾਅਦ ਫਰੰਟ ਪੱਲੇ ਦੀ ਵੀ ਮੈਂ ਨਾਲ ਹੀ ਤੈਅ ਲਗਾ ਲਈ ਹੈ, ਤਾਂ ਕਿ ਦੋਨਾਂ ਦੀ ਕਟਿੰਗ ਸਾਡੀ ਇੱਕੋ ਵੇਲੇ ਹੋ ਜਾਵੇ, ਦੁਬਾਰਾ ਸਾਨੂੰ ਕਟਿੰਗ ਕਰਨੇ ਦੀ ਜ਼ਰੂਰਤ ਨਹੀਂ ਪਊਗੀ।
ਤੇ ਸੌਖਾ ਜਿਹਾ ਤਰੀਕਾ ਹੈ, ਅਗਰ ਤੁਸੀਂ ਕੋਈ ਤੁਹਾਡਾ ਕੱਪੜਾ ਆਲੇ ਦੁਆਲੇ ਖਿਸਕਦਾ ਹੈ ਤਾਂ ਤੁਸੀਂ ਇਸ ਤਰ੍ਹਾਂ ਕਰਕੇ ਪਿਨ ਅਪ ਕਰ ਸਕਦੇ ਹੋ।
ਅਤੇ ਮੈਂ ਜਿਹੜਾ ਮੇਨ ਨੈਕ ਦਾ ਫੈਬਰਿਕ ਹੈ, ਬੰਦ ਸਾਈਡ ਹੈ, ਉਹ ਆਪਣੀ ਸਾਈਡ ਰੱਖੀ ਹੈ ਅਤੇ ਖੁੱਲ੍ਹੀ ਸਾਈਡ ਹੈ ਉਹ ਜਿਹੜੀ ਬਾਹਰ ਵੱਲ ਨੂੰ ਰੱਖੀ ਹੈ।
ਬਹੁਤ ਵਧੀਆ ਤਰੀਕਾ ਹੈਗਾ, ਪਿਨ ਅਪ ਕਰ ਸਕਦੇ ਹੋ, ਜਿਹਦੇ ਨਾਲ ਕਿ ਆਲੇ ਦੁਆਲੇ ਖਿਸਕੇ ਨਾ।
ਅਤੇ ਤੁਸੀਂ ਦੇਖੋਗੇ ਮੈਂ ਪਿੰਨਾਂ ਤੁਹਾਨੂੰ ਦਿਖਾ ਰਹੀ ਹਾਂ, ਮੈਂ ਇਸ ਨੂੰ ਪਿੰਨ ਅਪ ਕੀਤਾ ਹੈ ਤਾਂ ਕਿ ਜਿਹੜਾ ਨੈਕ ਦਾ ਡਿਜ਼ਾਈਨ ਅੱਗੇ ਪਿੱਛੇ ਖਿਸਕੇ ਨਾ।
ਮੈਂ ਇਸਨੂੰ ਪਿਨ ਅਪ ਕੀਤਾ ਹੋਇਆ ਹੈ, ਠੀਕ ਹੈ, ਪਿਨ ਅਪ,
ਅਤੇ ਇਸ ਤਰ੍ਹਾਂ ਕਰਕੇ ਇਹ ਦੇਖੋ ਮੈਂ ਪਿੰਨ ਅਪ ਕੀਤੀ ਹੈ, ਫਿਰ ਇਸ ਨੂੰ ਪਿੰਨ ਅਪ ਕਰ ਦਿੱਤਾ ਹੈ।
ਜਿਹਦੇ ਨਾਲ ਕਿ ਆਲੇ ਦੁਆਲੇ ਖਿਸਕੇ ਨਾ ਜ਼ਿਆਦਾ।
ਅਤੇ ਇਸ ਦੀ ਪ੍ਰੋਪਰ ਬਿਲਕੁਲ ਤੈਅ ਬੜੇ ਪਿਆਰ ਨਾਲ ਲਗਾਉਣੀ ਹੈ, ਕਿਉਂਕਿ ਇਹ ਕੱਪੜਾ ਨਾ ਬਹੁਤ ਜ਼ਿਆਦਾ ਖਿਸਕਦਾ ਗਾ ਅਤੇ ਕਟਿੰਗ ਵੇਲੇ ਵੀ ਬਿਲਕੁਲ ਪਿਆਰ ਨਾਲ ਕੈਂਚੀ ਚਲਾਉਣੀ ਹੁੰਦੀ ਹੈ ਕਿ
ਇਹ ਸਾਡਾ ਬੈਕ ਔਰ ਫਰੰਟ ਪੱਲਾ ਬਿਲਕੁਲ ਬਰਾਬਰ ਹੈ, ਇਹਦੀ ਤਹਿ ਲਗਾ ਲਈ ਹੈ।
ਜਿਹੜਾ ਪ੍ਰੋਪਰ ਸਾਡਾ ਇਹ ਵਧੀਆ ਢੰਗ ਨਾਲ ਕਟਿੰਗ ਹੋ ਜਾਵੇ।
ਹੁਣ ਅਸੀਂ ਇਸ ਫੈਬਰਿਕ ਨੂੰ
ਅਤੇ ਇਹ ਲਾਇਨਿਗ ਵਾਲਾ ਪੀਸ ਹੈ ਜਿਸ ਦੀ ਮੈਂ ਕਟਿੰਗ ਕਰ ਲਈ ਹੈ, ਇਸ ਨੂੰ ਮੈਂ ਇਸ 'ਤੇ ਐਨ ਬਿਲਕੁਲ ਤੈਅ ਲਗਾ ਕੇ ਰੱਖ ਦੇਣਾ ਗਾ।
ਫੋਲਡ ਕਰਾਂਗੇ, ਬਿਲਕੁਲ ਬੈਕ ਨਾਲ ਮਿਲਾ।
ਮੈਂ ਤੁਹਾਨੂੰ ਦੱਸਿਆ ਇਹ ਬੰਦ ਸਾਈਡ ਮੈਂ ਆਪਣੀ ਸਾਈਡ ਆਪਣੇ ਵੱਲ ਨੂੰ ਰੱਖਿਆ ਹੈ ਅਤੇ ਖੁੱਲ੍ਹੀ ਸਾਈਡ ਦੂਸਰੀ ਸਾਹਮਣੇ ਹੈ। ਅਤੇ ਇਸ ਨੂੰ ਮੈਂ ਪ੍ਰੋਪਰ ਮਿਲਾ ਲੈਣਾ ਹੈ, ਮਿਲਾ ਕੇ ਰੱਖ ਲਿਆ ਹੈ। ਅਗਰ ਕੋਈ ਕਮੀ ਪੇਸ਼ੀ ਹੈ ਤਾਂ ਉਸਨੂੰ ਮੈਂ ਐਨ ਬਿਲਕੁਲ ਸਹੀ ਕਰ ਲੈਣਾ ਗਾ। ਤਾਂ ਸਹੀ ਕਰਨੇ ਤੋਂ ਬਾਅਦ ਤੁਸੀਂ ਦੇਖੋਗੇ ਬਿਲਕੁਲ ਇਸਦੀ ਤੈਅ ਮੈਂ ਬਣਾ ਲਈ ਹੈ। ਤੈਅ ਬਣਾ ਕੇ ਤਾਂ ਇਸ ਦੀ ਮੈਂ ਕਰ ਦੇਣੀ ਹੈ ਹੁਣ ਕਟਿੰਗ।
ਹੁਣ ਅਸੀਂ ਕਰਾਂਗੇ
ਬਿਲਕੁਲ ਕੱਪੜਾ ਮਿਲਾ ਕੇ ਰੱਖਿਆ ਹੈ ਤਾਂ ਕਿ ਇਹਦੇ ਵਿੱਚ ਕੋਈ ਝੋਲ ਜਾਂ ਸਿਲਵਟ ਨਾ ਰਹੇ। ਅਤੇ ਇਸ ਦੀ ਹਲਕੇ ਹੱਥਾਂ ਨਾਲ ਕਰ ਦੇਣੀ ਹੈ ਅਸੀਂ ਕਟਿੰਗ। ਇਸ ਤਰ੍ਹਾਂ ਕਟਿੰਗ ਕਰਨੀ ਨਾ ਬਹੁਤ ਈਜ਼ੀ ਹੋ ਜਾਂਦੀ ਗੀ। ਇਸ ਨੂੰ ਪ੍ਰੈਸ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਵੀ ਤੁਸੀਂ ਇਸ ਨੂੰ ਕਟਿੰਗ ਕਰਨਾ ਗਾ ਤਾਂ ਇਸ ਨੂੰ ਪ੍ਰੈਸ ਜ਼ਰੂਰ ਕਰ ਲੈਣਾ ਹੈ।
ਪ੍ਰੈਸ ਕਰਕੇ ਵਧੀਆ ਤਹਿ ਬਣਾ ਲੈਣੀ ਹੈ ਤੇ ਇਸ ਦੀ ਕਰ ਦੇਣੀ ਹੈ ਕਟਿੰਗ।
ਕਿੰਨਾ ਵਧੀਆ ਢੰਗ ਨਾਲ ਕਿੰਨਾ ਈਜ਼ੀਲੀ ਆਪਾਂ ਪ੍ਰੈਸ ਕਰਕੇ ਮਤਲਬ ਸ਼ੇਪ ਹੁੰਦਾ ਇਹ ਕਟਿੰਗ ਦਾ
ਤੁਸੀਂ ਦੇਖੋਗੇ ਕਿੰਨੇ ਸੌਖੇ ਜਿਹੇ ਢੰਗ ਨਾਲ ਔਰ ਕਿੰਨੇ ਥੋੜ੍ਹੇ ਜਿਹੇ ਮਿੰਟ ਵਿੱਚ ਇਹ ਕਟਿੰਗ ਹੋ ਗਈ ਹੈ।
ਬੜੇ ਹੀ ਆਸਾਨੀ ਨਾਲ ਇਜ਼ੀ ਕਟਿੰਗ ਹੋ ਗਈ ਹੈ।
ਤਾਂ ਜੇਕਰ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਉਂਦੀ ਗੀ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਕਰ ਲੈਣਾ ਗਾ।
ਤੁਸੀਂ ਠੀਕ ਹੈ ਜੀ।
ਇਹ ਦੇਖੋ ਇਹਦਾ ਫਾਈਨਲ ਲੁੱਕ।
ਤੁਹਾਨੂੰ ਇਹ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਜੇਕਰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ।
ਇਹ 17 ਛਾਤੀ, 13 ਕਮਰ ਔਰ 17.5 ਹਿੱਪ ਦਾ ਨਾਪ ਹੈ।
Thank you friends.
Thank you friends.